ਸਤਿ ਸ੍ਰੀ ਅਕਾਲ ਜੀ।
ਲੋ ਵੀ ਪਹੁੰਚ ਗਏ ਮਲਕੀਤ ਬਾਈਆਂ ਕੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰਾਤ ਦੀ ਬਾਈ ਸਾਡੇ ਕਹਿੰਦਾ ਲਾਈਟ ਨੇ ਬੱਸ ਕਰਾਈ ਪਈ ਐ।
ਅੱਛਾ।
ਰਾਤ ਤਿੰਨ ਚਾਰ ਵਾਰੀ ਫਿਊਜ਼ ਉੜਿਆ ਗੱਗੇ ਦਾ ਤਾਂ ਬਹੁਤ ਹੀ ਬੁਰਾ ਹਾਲ ਹੈ ਗੱਗਾ ਦਾ ਹਲੇ ਤੱਕ ਉੱਠਿਆ ਨਹੀਂ ਵਿਚਾਰਾ।
ਇੱਧਰ ਬਾਈ ਕਹਿੰਦਾ ਨਜ਼ਾਰਾ ਹੀ ਬਹੁਤ ਆ ਰਾਤ।
ਇੱਧਰ ਨਜ਼ਾਰੀ ਬਹੁਤ ਆਇਆ ਕਹਿੰਦਾ ਏਸੀ ਚੱਲ ਪਿਆ।
ਆ ਵੇ ਇਹਦੀ ਬੜ ਇਹਦੀ ਗੱਲ ਆ ਤਾਂ ਤਾਂ ਆਰਾਮ ਨਾਲ ਸੁੱਤੇ ਪਏ ਰਹੇ।
ਦੋਏ ਚੱਲ ਪਏ।
ਉਹ ਤੁਹਾਡੇ ਸੌ ਦਾ ਤਾਂ ਟਰਾਂਸਫਾਰਮ ਹੈ।
ਉਧਰ ਸੌ ਤਾਂ ਹੈਗਾ ਲੋੜੇ ਲੋੜੇ ਬਹੁਤ ਆ ਯਾਰ।
ਕਿਆ ਤੁਸੀਂ ਚੱਕੀਆਂ ਲਾਈਆਂ ਵੀ ਜਾਂਦਾ ਹੈ?
ਲੋੜੇ ਬਹੁਤ ਆ ਕਰੀਏ ਕਿਆ?
ਕਿੰਨੇ ਦੇਖੋ ਟਰਾਂਸਫਾਰਮ ਦੇਖ ਲਓ ਪਿੰਡ ਮਾ ਗਏ ਆ।
ਤਿੰਨ।
ਤਿੰਨ।
ਤਿੰਨ ਤਿੰਨ
ਇੱਕ ਦੋ
ਚਾਰ ਆ ਬਾਈ।
ਤਿੰਨ ਆ।
ਤਿੰਨ
ਤਿੰਨ ਆ।
ਤਿੰਨ।
ਚੌਥਾ ਜਦੋਂ ਟਰਾਂਸਫਾਰਮ ਧਰਮਸ਼ਾਲਾ ਕੋਲ ਲੱਗ ਗਿਆ
ਉਦਣ ਕੰਮ
ਫੇਰ ਸੈੱਟ ਆ।
ਉਧਰ ਸੈੱਟ ਹੋਣਾ ਕੰਮ ਉਹ ਸੌ ਦਾ ਜਿਹੜਾ ਹੁਣ ਵੀ ਜੜਾਉਂਦਾ
ਹਾਂ।
ਦੇ ਸੌ ਦਾ ਫਿਊਜ਼ ਉੜਦਾ ਹੁਣ ਤੂੰ ਹਿਸਾਬ ਲਾ ਲਾ।
ਐਂ ਹਿਸਾਬ ਲਾ ਲਾ
ਇੱਕ ਹੋਰ ਤਰੇੜ ਦਾ ਲੱਗੂਗਾ।
ਕਾ ਅਹ ਸ- ਇੱਕ 100
ਸੌ ਦਾ ਹੀ ਲੱਗ ਜਾਵੇ ਚੰਗੀ ਗੱਲ ਆ।
ਯਾਰ ਦੋ ਘੰਟੇ ਬਾਅਦ ਉੱਥੇ ਪੌੜੀਆਂ ਨਹੀਂ ਖੜੇ ਹੁੰਦੇ ਆ
ਦਾ ਦੂਆ ਕਿੰਨੇ ਦਾ?
ਦੂਆ ਵੀ ਸੌ ਦਾ।
200 ਦੇ ਹੋ ਗਏ ਤੀਆ।
ਤਰੇੜ ਦਾ।
ਆ ਤਰੇੜ ਦਾ।
ਤੀਆ 63 ਦਾ। ਇਹ ਹੋ ਗਏ 263 ਕਾਗਜ਼ਾਂ 'ਚ ਲੋ 150 ਹੋਣਾ ਵਾ ਸੀ ਉੱਤੇ।
ਹਾਂ।
ਬਿਜਲੀ ਵਾਲਿਆਂ ਕੋ ਉਹ ਵੀ ਸੱਚੇ ਆ ਉਹ ਵੀ ਤਾਂ ਹੀ ਨਹੀਂ ਆਉਂਦੇ।
ਓਏ ਇੱਕ ਹੋਰ ਪੰਗਾ ਏ ਲੋਡ ਯਾਰ ਸਹੀ ਨਹੀਂ ਵੰਡਿਆ ਵਾ।
ਹਾਂ। ਹਾਂ।
ਸਾਡੇ ਕਿ ਨਹੀਂ ਸਿਰਫ ਇੱਕੋ ਫਿਊਜ਼ ਉੜਦਾ ਉਹ।
ਅੱਛਾ।
ਹੋਰ ਕੋਈ ਫਿਊਜ਼ ਨਹੀਂ ਉੜਨਾ।
ਅੱਛਾ।
ਤਾਰਾਂ ਬਦਲਦੇ ਨਾ ਉਹ ਫੇਰ ਵੀ ਦੇਖ ਲੈਣ ਤੇ ਤਾਰੀ ਤੇਰੀ
ਤਾਰਾਂ ਬਦਲ ਹੋਣੇ ਵਾਲੀਆਂ ਉਹਦੀਆਂ।
ਹਾਂ।
ਇੱਕ ਵਾਰੇ ਸਾਰਾ ਲੋਡ ਪੈਂਦਾ, ਉਹ ਇਕੱਲਾ ਹੀ ਉੜਦਾ। ਰਾਤ ਤਿੰਨ ਵਾਰੀ ਉੜਿਆ, ਪੁੱਛ ਲੈ ਦਲਵੀਰ ਨੂੰ ਮੈਸੇਜ ਕਰੇ ਤਾਂ ਆਇਆ ਹੀ ਨਹੀਂ ਹੈਗਾ।
ਸਸੀ ਕਾ ਤੇ ਆਉਣਾ ਸਾਡੇ ਤਾਂ ਹੈਗੀ ਤੇ
ਕਹਿੰਦੇ ਇਹ ਦੂਏ ਪਾਸੇ ਆਓ, ਕਹਿੰਦੇ।
ਅੱਛਾ।
ਗੱਗਾ ਕਹਿੰਦਾ ਉਹ ਤਾਂ ਨਹੀਂ ਆਇਆ, ਕਹਿੰਦਾ।
ਵਾਹ ਜੀ ਵਾਹ।
ਗੱਗਾ ਦੇਖੀ ਅਸੀਂ ਰਾਤ ਨੂੰ ਇਹ ਉਰਲੇ ਪਰ ਆ, ਤਰੇੜ ਪਰ ਆ ਇਹ ਇਹ ਤਰੇੜ ਵਾਲੇ ਪਰ ਆ ਇਹ।
ਇਹਨਾਂ ਦੀ ਬਾਹਰ ਤੇ ਆ ਕੇ ਖੰਭੇ ਪਰ ਤਾਰ ਤੋੜ ਜਾਣੀ ਸੀ ਆ ਕੇ ਫਿਰ।
ਅਜੇ ਤਾਂ ਗੱਗੇ ਨੇ ਝੁੰਗੀ ਬਣਾਤੀ
ਗੱਗੇ ਨੂੰ ਤਾਂ ਬਣਾਤਾ ਸੀ ਕਮਰਾ ਆ ਗਈ ਗੱਗੇ ਦੀ ਮਰਜ਼ੀ
ਮੀਟਰ ਦੇ ਨਾਲ ਲਵਾ ਉੱਥੇ
ਹਾਂ।
ਏਸੀ ਦਾ ਨਾ ਲਾ।
ਏਸੀ ਲਾ
ਓਪਨ ਚ ਖੁੱਲੇ ਜੇ ਗੱਗੇ ਦਾ ਹਵਾ ਦਊਗਾ ਹੀ ਕੱਲੇ ਨੂੰ।
ਇਹ ਸੀ ਉਹਨੇ ਆਪੇ ਲਵਾ ਲੈਣਾ।
ਕੱਲੇ ਨੂੰ ਇਹ ਹਵਾ ਦਊਗਾ ਹੀ।
ਗੱਗੇ ਦੀ ਤਾਂ ਬੱਸ ਹੋ ਗਈ ਰਾਹ ਦੇਖਣੇ ਵਾਲਾ ਤਾਂ।
ਗੱਗੇ ਦਾ ਬਾਈ ਬੱਸ ਰੇਕ ਦੀ ਹੁੰਦੀ ਹੈ ਤੂੰ ਉੱਡ ਜਵੇ
ਅਸੀਂ ਤਾਂ ਜੇ ਫੇਰ ਵੀ
ਉਹ ਬਾਈ ਬੰਦਾ ਸਾਰਾ ਦਿਨ
ਗੱਗੇ ਦੀ
ਠੀਕ ਰਹੇ,
ਫਿਰੀ ਜਾਂਦਾ ਏ
ਦਾ ਗੱਗੇ ਦਾ ਕਿਆ ਸਾਰ
ਉਹ ਜ਼ਿਆਦਾ ਰੌਲਾ ਪਾਉਂਦਾ ਤਾਂ ਉਹ ਆਜੋ ਛੇਤੀ ਉੱਠੋ, ਆ ਗਏ ਬਾਹਰ ਨੂੰ।
ਉਹ ਗੱਲ ਪਤਾ ਕਿਆ ਹੈ ਬੰਦਾ ਸਾਰਾ ਦਿਨ ਫਿਰੀ ਜਾਂਦਾ 2 ਘੰਟੇ ਹੁੰਦੇ ਪੈਣੇ ਇਹਨੂੰ
ਹਾਂ 2 ਘੰਟੇ।
ਹਾਂ
ਨਹੀਂ ਕੱਲ ਤਾਂ ਨਾਲੇ ਫਿਰੇ ਵੀ ਬਹੁਤ ਆ ਗੇੜੇ ਪੂਰੇ ਬੰਨੇ ਹੋਏ ਦਿਨ ਮੈਂ ਰਾਤ ਨੂੰ ਤਾਂ ਪੈਣਾ ਚਾਹੀਦਾ ਹੁੰਦਾ।
ਉਹ ਚ ਵੀ ਨਹੀਂ ਹੁੰਦੀ ਕੱਲ ਤਾਂ ਨਾਲ ਦੌੜਾਂ ਲੱਗੀਆਂ ਹੁੰਦੀਆਂ
ਉਹੀ ਤਾਂ ਕਹਿੰਦਾ ਮੈਂ।
ਕਹਿੰਦਾ ਦਿਨ ਭਰ ਗਰਮੀ ਫੂਕ ਅਸਲੀ ਲੋ ਫੂਕਦੇ ਦੀ ਰਾਤ ਨੂੰ ਗਰਮੀ ਫੂਕ ਦਿੰਦੀ
ਦਿਨ ਚ ਲਾਈਟ ਭੱਜ।
ਪਰ ਇੱਕ ਇੱਕ ਗੱਲ ਆ ਪੈ ਕੇ ਨਹੀਂ ਪਤਾ ਰਿਹਾ ਆਹਾ
ਫਿਰ ਉਹ ਮੈਂ ਤਾਂ ਯਾਰ ਜਾਂਦਾ ਉੱਥੇ ਥੋੜਾ ਟ੍ਰਾਂਸਫਰ ਖੜੇ ਹੀ ਰਹਿੰਦੇ ਬਲਾ ਜਾ ਕੇ
ਉਹ ਕਰੀਏ ਕਿ ਰੁੜੀ ਹੋ ਜਾਂਦਾ ਫਿਊਜ਼ ਬਹੁਤ ਤੰਗ ਕਰਦਾ।
ਉਹਦੀ ਸਰਵਿਸ ਕਰੋ ਤੇਲ ਤੂਲ ਬਦਲੋ ਉਹਦਾ
ਉਹਦੇ ਕੋ ਗਿੱਲੀਆਂ ਬੋਰੀਆਂ ਦੋ ਠੰਡਾ ਰਹੇ।
ਦੇਖ ਜਾ ਤੇ ਇਹਨਾਂ ਕਹਿੰਦੀ ਮਿਸਤਰੀ ਸਰਪੰਚ ਵੀ ਤਾਰਾ ਇੱਧਰ ਉੱਧਰ ਕਹਿ ਕੇ ਉਹਨੂੰ ਸੈੱਟ ਕਰਾ ਲਓ
ਹਾਂ।
ਹਾਂ, ਸਰਪੰਚ ਵਿਚਾਰਾ ਕਰੇਗਾ, ਤਿੰਨ ਵਾਰੀ ਫਿਊਜ਼ ਲਾ ਗਿਆ ਕੱਲ ਦਿਨ ਵਿੱਚ ਵੀ, ਪਰ ਫੇਰ ਉੜ ਜਾਂਦਾ।
ਉਹ ਛ- ਉਹਨੂੰ ਝੁੰਗੀ ਪਾਓ ਧੁੱਪਾਂ ਮੰਨਦਾ ਉਹ
ਪਰ ਇਹ ਦੇਖ ਚੜਨ ਤੇ ਵੀ ਡਰਦਾ ਜਾਂਤੇ ਹੁਣ
ਹਾਂ ਉਹਨੂੰ ਝੁੰਗੀ ਪਾਓ
ਡਰਦਾ।
ਰਿਟਾਇਰਮੈਂਟ ਆ
ਟਰਾਂਸਫਾਰਮਰ ਨੂੰ।
ਉਹਨੂੰ ਝੁੰਗੀ ਪਾਓ ਧੁੱਪਾਂ ਮੰਨਦਾ ਉਹ
ਉਹਦੇ ਉੱਪਰ ਛੱਤ ਪਾਓ।
ਹੁਣ ਡਿਊਟੀ ਵਾਲਾ ਯਾਰ ਸਕਦਾ
ਹੂੰ।
ਟਰਾਂਸਫਾਰਮ ਪਰ ਕੂਲਰ ਨਾਲ ਲਾ ਦਈਏ ਉਹਨੂੰ, ਜਿਹੜਾ ਰੋਪਣ ਲੱਗੇ ਪਏ ਆ।
ਹਾਂ ਵੀ ਉਹਨੂੰ ਧੁੱਪਾ ਨਾ ਲੱਗੇ।
ਇੱਕ ਏਸੀ ਉਹਦੇ ਪਰ ਤੇ ਉਹਨੂੰ ਹੀ ਲਾ ਦਿੰਦੇ ਆ, ਹੋਰ ਕੀ ਕਰਨਾ ਹੁਣ ਉੱਧਰ ਡਿਸਪੈਂਸਰੀ 'ਚ ਪਿਆ ਹੀ ਆ।
ਉਹ ਫੇਰ ਠੰਡਾ ਰਹੂਗਾ।
ਹਾਂ ਉਹਦੇ ਵੱਲ ਮੂੰਹ ਕਰ ਉਹਦੇ ਵੱਲ ਮੂੰਹ ਕਰਕੇ ਲਾ ਦੋ
ਜਿਹੜਾ ਤੇਰਾ ਸੁਵਿਧਾ ਕੇਂਦਰ ਵਾਲਾ, ਉਹਦੇ ਕਿ ਨਹੀਂ ਮੂੰਹ ਕਰਕੇ ਲਾ ਦਿੰਦੇ ਆ ਉਹ।
ਉਹ ਤੁਸੀਂ ਤਾਰਾਂ ਹੀ ਜੋੜ ਲਓ ਉਹਦੇ ਨਾਲ
ਉਹ ਟਾਈਮ ਬੰਨ ਲਓ 2 ਘੰਟੇ ਬਾਅਦ ਪਾਣੀ ਦੀ ਬਾਲਟੀ ਮਾਰ ਕੇ ਆਇਆ ਕਰੋ ਹੋਰ।
ਬਾਪੇ ਸਰ ਲਿਆ ਫਿਰ ਜਿਹੜਾ ਮਰਨ ਜਾਏ ਕਰੂੰਗਾ ਉਹ ਗੈਲੇ ਰਹੇ ਕਰੂੰਗਾ ਉੱਥੀ।
ਓ ਓ ਜੱਗੇ ਇਹਦਾ ਪਾਗਲ ਹੈ ਆਪਣੇ ਘਰ ਨੂੰ ਜਨਰੇਟਰ ਤੇ ਤਾਰਾਂ ਪਾ ਲਾ ਉੱਥੇ ਹੈਂਡਲ ਮਾਰ ਗਿਆ ਉਹਨੂੰ
ਲੋਡ ਪੂਰਾ ਹੋ ਜੂਗਾ।
ਉਹੀ ਲਾਲੀ ਵਾਲਾ ਕੰਮ, ਲਾਲੀ ਕਹਿੰਦਾ ਜਨਰੇਟਰ ਪਿਆ, ਕਹਿੰਦਾ ਇਹੀ ਚਲਾ ਲੈਂਦੂਗੇ, ਕਹਿੰਦਾ ਇਹੀ ਚਲਾ ਲੈਂਦੇ ਆ।
ਐ ਚਲਾ ਲੈਂਦੇ ਆ ਦੋਦਾ ਕਿਹਦਾ
ਮੈਂ ਐਂ ਦੇਖ ਲਿਆ ਵੀ ਨਾ ਚਾਰ ਘਰਾਂ ਦਾ Load ਨਹੀਂ ਚੱਕਣਾ ਹੈਗਾ, ਜਿਹਦੇ ਪਟਾਕੇ ਪੈ ਜਾਣੇ।
ਹੂੰ
ਫੇਰ
ਉਹ ਵੀ ਦੇਖ ਲਓ ਉਹਨੂੰ ਖੋਲ ਕੇ ਜਿੰਦਾ ਜੁੰਦਾ ਵਿੱਚ ਸਮਾਨ ਵੀ ਹੈਗਾ ਕਿ ਖੋਖਾ ਹੀ ਪਿਆ
ਨਾ ਖੋਲਦੇ ਆ ਉੱਥੇ, ਉਹ ਨਹੀਂ ਚੱਲਦਾ ਹੈਗਾ, ਆਂਗਣਵਾੜੀ ਉੱਥੇ ਹੀ ਚੱਲਦਾ।
ਅੱਛਾ ਠੀਕ ਹੈ
ਹਾਂ,
ਵਧੀਆ
ਪਰ ਅਸਲ ਚ ਵੋਲਟੇਜ
ਤੁਸੀਂ ਆਪਣੇ ਪਿੰਡ ਦਾ ਲੋਡ ਚੈੱਕ ਕਰਵਾ ਲੈਣਾ ਆਪਣੇ ਪਿੰਡ ਦਾ ਲੋਡ ਚੈੱਕ ਕਰਵਾ ਲੈਣਾ
ਹੈਂ?
ਬਸ।
ਹਾਂ
ਉਹ ਤਾਂ ਹੋਣਾ ਹੀ ਹੈ ਹੋਣਾ ਹੀ ਹੈ
ਤੁਹਾਨੂੰ ਦੱਸ ਦਿੱਤਾ ਮਹਿਕਮੇ ਨੇ ਪੈਸੇ ਸੱਚ ਉਲਟ ਕਮਾ ਲੈ ਜਾਣੇ ਆ।
ਫੇਰ ਸਹੀ ਹੋ
ਨਾ ਨਾ ਹੁਣ ਪਰ ਕਹਿਣਾ ਭਾਈ ਸਾਰੇ ਫਿਊਜ਼ ਉੜਦੇ ਆ
ਨਾ ਜੀ ਚਾਹੀਦਾ ਜੀ ਚੈੱਕ ਚਾਹੀਦਾ ਜੀ।
ਉਹ ਫਿਰ ਫਿਊਜ਼ਰ ਦੇ ਤੁਸੀਂ ਕੰਪਲੇਂਟ ਕਰਨੀ ਕਰਨੀ ਲੋਡ ਚੈੱਕ ਕਰ ਲੈਣਾ ਏਸੀ ਕੱਲੇ ਕੱਲੇ ਦੇ ਏਸੀ ਦੋ ਦੋ
ਉਹ ਤਾਂ ਕਰਨਾ ਹੀ ਕਰਨਾ ਮੈਨੇ ਕੱਲੇ ਕੱਲੇ ਘਰ ਦੇ ਏਸੀ
ਕੱਲੇ ਕੱਲੇ
ਲੱਗੇ ਹੋਏ ਆ ਲੋਡ ਤੁਹਾਡਾ 2 ਕਿਲੋ ਵਾਟ ਆ ਚੱਲਦਾ 4 ਕਿਲੋ ਵਾਟ ਆ
ਲੱਗੇ ਹੋਏ ਆ।
ਚੱਲਦਾ 4 ਕਾ 8 9 ਚੱਲਦਾ ਜੀ
ਚੱਲਦਾ ਯਾਰ ਕਿਲੋ ਵਾਟ
ਬਾਕੀ ਦੇਖੀ ਵੀ ਉੱਥੇ ਉਹਨਾਂ ਨੇ ਕਿੰਨੇ ਪੈਸੇ ਕਮਾਉਣੇ ਸੱਚ ਉਲਟ
ਜਿਹਦੇ ਦੋ ਏਸੀ ਆ ਗਏ।
ਹਾਂਜੀ ਹਾਂ 8-9 ਕਿਲੋ ਜੀ।
ਕਮਾ ਲੈ ਜਾਣੇ ਉਹਨਾਂ ਨੇ
ਟਰਾਂ ਟਰਾਂਸਫਾਰਮਰ ਤਾਂ ਉਹਨਾਂ ਨੇ ਪਿੰਡ 'ਚ ਹੀ ਬਣਾ ਜਾਣਾ
ਜਿੱਦਾਂ ਸਾਡਾ ਚੈੱਕ ਹੋਇਆ
ਹਾਂ
ਨਵਾਂ।
ਉਹ 'ਚ ਵੀ ਬਚਾ ਜਾਣੇ।
ਜਾਂ ਪਹਿਲਾ ਲੋਡ ਚੈੱਕ ਹੋਏ ਤੇ ਕਣੀ ਫਸੇ
ਉਹ 'ਚੋਂ ਉਹ 'ਚੋਂ ਵੀ ਜਮਾ ਕਰਵਾ ਜਾਣੇ ਪੈਸੇ ਬਚਾ ਕੇ।
ਬਸ ਆਹੀ ਚੀਜ਼ ਹੁੰਦੀ ਹੈ।
ਕਹਿੰਦੇ ਟ੍ਰਾਂਸਫਾਰਮ ਬੜਾ ਰੱਖੋ ਜੀ ਟ੍ਰਾਂਸਫਾਰਮ ਰੱਖ ਕੇ ਬੜਾ ਸਭ ਦੇ ਲੋਡ ਚੈੱਕ ਕਰਦੇ।
ਆ ਸਾਡਾ ਟਰਾਂਸਫਾਰਮ 63 ਦਾ ਰੱਖਿਆ ਤਾ ਜ਼ਿਆਦਾ।
ਕਰ ਲੈਂਦੇ ਕਿ ਕਰ ਲੈਂਦੇ ਅਗਲੇ ਨੂੰ
ਇਹਨੂੰ ਵੀ 100 ਦਾ ਕਰਾਓ ਪੰਪ ਪੰਪ ਦੇ ਕੇ।
ਅਸੀਂ ਤਾਰੇ ਨੂੰ ਤਾਂ ਜਦ ਲੋਡ ਅਸੀਂ 15 15000 ਰੁਪਏ ਤਾਰਿਆ ਤਾਂ।
ਇਹਨਾਂ ਦੇ ਵੀ ਤਾਂ ਪਹਿਲਾਂ ਇੱਕ ਦੋ ਲੋਡ ਕਿਲੋਵਾਟ ਚੱਲਦਾ ਹੁੰਦਾ ਤਾਂ।
ਉਹ ਨਹੀਂ ਆਇਆ ਤਾਂ ਫਾਇਦਾ ਉਹ ਤਾਂ ਗ- ਜੱਗੇ ਉਹ ਫਾਇਦਾ ਹੈ ਆਪਣਾ ਲੋਡ ਵਧਾਉਣਾ ਵਧ- ਵਧਾ ਦੋ ਤਾਂ ਹੀ ਟ੍ਰਾਂਸਫਾਰਮ ਬੜਾ ਰੱਖਣਾ ਹੈ।
ਉਹ ਤਾਂ ਫਾਇਦਾ ਹੀ ਹੈ ਉਹ ਤਾਂ ਫਾਇਦਾ
ਹੁਣ ਆਏ ਆ ਚਾਚੇ ਨੇ ਵੀ ਚੱਕੀਆਂ ਲਵਾ ਲਵੇ ਘਰ।
ਨਹੀਂ ਤਾਂ ਭਾਈ ਫਿਊਜ਼ਰ ਉੱਡਣਾ ਚਾਚੇ ਠੀਕ ਨਹੀਂ ਗੱਲ ਪਹਿਲਾਂ ਹੀ ਯਾਰ ਹੁਣ ਜਿੱਕਣਾ ਖੁੱਲੇ ਹੋਏ ਆ ਹੁਣ ਲੋਡ।
ਚੱਕੀ। ਹਾਂ ਹੋ ਜਿੱਦਣ ਆਏ ਤੇ ਇਹਦਾ 1-2 ਕਿਲੋਵਾਟ ਦਾ ਲੋਡ ਤਾਂ ਜਿੱਦਣ ਛਾਪਾ ਵੱਜਿਆ 7 ਹੋ ਗਿਆ।
ਸਾਡਾ 7 ਕਿਲੋ ਵਾਟ ਆ ਸਾਡੇ।
ਸੱਤ ਹੈ।
ਹੁਣ ਚੱਕੀ ਦੀ ਘਾਟ ਰਹਿ ਗਈ
ਚੱਲ ਮੈਂ ਹੁਣ ਫਿਰ ਮੈਂ ਫਿਰ ਮੇਰੀ ਗੱਲ ਸੁਣ ਲੈ ਕਹਿੰਦਾ ਇੰਨਾ ਕੁ ਬਣਦਾ ਮੈਂ ਕੇਸੀ ਤਾਂ ਹੋਰ ਕਰ ਦਊਂਗਾ ਸਾਨੂੰ।
ਹੁਣ ਮਲਕੀਤ ਸਿੰਘ ਹੁਣ ਕਿਸੇ
ਠੀਕ ਨਹੀਂ
ਇੱਕ ਨਾਲ ਇੱਕ ਲਵਾ ਸਕਦੇ ਕਹਿੰਦਾ ਹੁੰਦਾ ਹੈ।
ਨੇ ਨਹੀਂ ਹੈ ਮਲਕੀਤ ਸਿੰਘ ਕਿਆ ਕਹਿੰਦਾ ਹੁਣ ਕਿਸੇ ਨੇ ਨਹੀਂ ਤਾਰਨਾ ਜਾਂ ਚੋਰੀ ਦਾ ਕੇਸ ਫਸਣਾ ਨਾ ਫਿਰ ਡਬਲ ਭਰਾ ਕੇ ਆਉਣੇ ਆ।
ਕਹਿੰਦਾ ਇੱਕ ਕੇਸੀ ਲਵਾ ਸਕਦੇ ਤੁਸੀਂ ਹੁਣ। ਹਾਂਜੀ। ਹਾਂ ਜਾਂ ਹਾਂ, ਫੇਰ ਉਤਰਨਾ ਫੇਰ ਭਰਨੇ ਆ
ਫੇਰ ਭਰਦਾ
ਡਬਲ ਭਰ ਹੋਣੇ ਆ।
ਹਾਂ ਹੁਣ ਮੋਟਰਾਂ ਦੇ ਵੀ ਖੁੱਲੇ ਵੇ ਆ ਘਰਾਂ ਦੇ ਵੀ ਲੋਡ ਵੱਧਦੇ ਹੋਣੇ ਆ ਦੋਏ ਖੁੱਲੇ ਵੇ ਮੈਂ ਕਹਿੰਦਾ ਹੁਣ ਹਨਾ?
ਉਹੀ ਗੱਲ ਆ ਵੀ ਉਹਨਾਂ ਦਾ ਡਬਲ ਉਹ ਕਰਨਾ ਫਿਰ ਅਗਲਿਆਂ ਦਾ।
ਆ ਬਈ ਲੋਡ ਨੂੰ ਹੋਰ ਇੱਕ ਪੰਗਾ ਨਹੀਂ ਹੈਗਾ। ਅੱਧੇ ਪੰਗੇ ਤਾਂ ਆ ਵੀ ਆ ਪਹਿਲਾਂ ਮੀਟਰੇ ਬੁੜਿਆਂ ਦੇ ਨੌ ਬੁੜੇ ਹੈ ਨਹੀਂ। ਪਹਿਲਾਂ ਮੀਟਰ ਤਬਦੀਲ ਹੋਣੇ ਸਾਰਾ ਕਾਰਵਾਈ ਸ਼ੁਰੂ ਤੇ ਹੋਣੀ ਆ। ਉਹ ਤੇ ਬਾਅਦ ਕਿਤੇ ਲੋਡ ਵਧਣੇ ਆ।
ਹੂੰ
ਹੁਣ ਲੋਡ ਡਾਇਰੈਕਟ ਵੱਧਦਾ ਨਹੀਂ ਹੈਗਾ।
ਨਾਮ ਕਰਾਉਣਾ ਪੈਂਦਾ ਮੈਨੂੰ
ਪਹਿਲਾਂ ਨੌ ਕਰਾਉਣਾ ਪੈਣਾ ਲੱਗਿਆ ਵਾ ਤੇ ਪ੍ਰੋਸੈਸ ਪਰ ਇਹਨੂੰ 6 ਮਹੀਨੇ ਹੋ ਗਏ ਮੈਨੂੰ ਲੱਗਦੀ ਕਿਹਨੂੰ ਹਮਨੇ
ਉਹ ਨਹੀਂ ਨਹੀਂ ਜਿੱਕਣਾ ਹੁਣ ਖੁੱਲੇ ਵੇ, ਹੁਣ ਵੱਧ ਜਾਣਾ ਯਾਰ।
ਮੇਰਾ ਹੋਇਆ ਹੀ ਨਾ
ਨੂੰ ਪੁੱਛ ਤਾਂ ਲੈ ਕਿੱਦਾਂ ਲੱਗਿਆ ਵਾ।
ਮੇਰੇ ਨਾਲ ਮਿਲ ਆਇਆ। ਕਹਿੰਦਾ ਬਾਈ ਹਲੇ ਕਿਸੇ ਨਾਲ ਨਹੀਂ ਹੈਗਾ ਪੈਂਡਿੰਗ ਚੱਲਦਾ ਕੰਮ।
ਬਿੱਲ ਹੀ ਨਹੀਂ ਆਇਆ ਇਹਦਾ ਇਹਨੂੰ ਬਿੱਲ ਆਉਣਾ ਇਕੱਠਾ ਹੀ ਜਿੱਦਾਂ 12 1300 ਯੂਨਿਟ ਹੋ ਜਾਣੀ
ਵਧੀਆ ਫਿਰ ਤਾਂ।
ਬਾਲੀ ਵਾਰ ਸੀ ਨਹੀਂ ਕੋਈ
ਹੈਂ
1500 ਫੇਰ ਇਕੱਠਾ ਹੀ ਆਉਣਾ ਇਹਨੂੰ
ਨੌ ਕਰਾ ਰਹੇ ਆ ਆਪਣੇ।
ਹਾਂ ਕਹਿੰਦਾ ਹੁਣ ਤੇਰਾ ਨਾਮ ਸ਼ੋਅ ਨਹੀਂ ਹੁੰਦਾ ਉਹਦੇ ਮਾਂ ਆਨਲਾਈਨ
ਹਾਂ ਬਿੱਲ ਆਉਂਦਾ ਹੈ।
ਹੂੰ
ਬਿੱਲ ਕਿੱਥੇ ਆਇਆ
ਬਿੱਲ ਵੀ ਨਹੀਂ ਆਇਆ।
ਬਿੱਲ ਵੀ ਨਹੀਂ ਆ ਰਿਹਾ ਜਾਂ ਸ਼ੋਅ ਹੀ ਨਹੀਂ ਹੋ ਰਿਹਾ ਡਾਟਾ।
ਹੁਣ 4 ਮਹੀਨੇ ਇਕੱਠਾ ਹੋਊਗਾ
ਅੱਛਾ।
ਹਾਂ।
ਨਾ ਕਰਾਤਾ।
ਨੌ ਕਰਾ ਕੇ ਆਇਆ ਪ੍ਰੋਸੈਸ ਇਹ।
ਖਾਸਾ ਕੋ ਲੱਗਦਾ ਬਾਈ ਨਾ ਕਰਾਉਣ ਨੂੰ
ਬਹੁਤ ਲੱਗਦਾ ਬਾਈ
ਜਿੱਦਣ ਨੌ ਹੋ ਗਏ ਜਿੱਦਣ ਇਹਦੇ ਮੀਟਰ ਨੌ ਹੋ ਗਿਆ ਉਦਣ ਪਹਿਲਾ ਬਿੱਲ ਆਉਣਾ ਇਹਦੇ ਨੌ ਦਾ ਉਦਣ ਯੂਨਿਟ 2-3000 ਦਾ ਹੋਣਾ ਇਹਨੇ ਇਕੱਠੇ ਹੀ ਟੱਪਣਾ ਵੇ
ਹਾਂ। ਉਦਾਂ ਲਾਉਣੀ ਆ ਭਾਰੀ ਗ੍ਰਾਂਟ।
ਉਹ- ਉਹਦੇ ਵਿੱਚ ਦਿਨ ਲਿਖੇ ਹੋਏ ਹੁੰਦੇ ਆ।
ਅੱਛਾ ਬਿੱਲ
ਜਗ੍ਹਾ ਦਿਨਾਂ ਦੇ ਹਿਸਾਬ ਨਾਲ ਆ ਇਹ
ਦਿਨਾਂ ਦੇ ਹਿਸਾਬ ਗੱਲ
ਫੇਰ ਫੇਰ ਛੋਟੇ ਛੋਟੇ ਬਿੱਲ ਆਉਣਗੇ
ਨਹੀਂ ਨਹੀਂ ਉਹਨੇ 2 ਮਹੀਨੇ 600 ਯੂਨਿਟ ਮਾਫ ਹੋਣੀ ਓ ਹੋਣੀ ਉਹਦੇ ਚ ਵੀ ਨੂੰ
ਜੇ ਅਗਲੇ 2 ਮਹੀਨੇ ਹੋਰ ਲਾ ਲਾ ਫਿਰ 600 ਹੋਰ ਲਾ ਲਾ ਪਾ ਕਿੰਨਾ ਬਿੱਲ ਆਉਣਾ ਚਾਹੀਦਾ?
ਆ ਹੁਣ 45 ਦਿਨ ਦੇ ਚ ਕਿੰਨੇ ਫਸੇ ਆ?
450 ਤਾਂ।
ਹਾਂ।
ਨਹੀਂ ਜਿਹੜਾ ਹੁਣ 45 ਦਿਨ ਦਾ ਬਿੱਲ ਆਇਆ ਇਹ ਚ ਵੀ 600 ਯੂਨਿਟ ਕਟਾਈ ਹੈ ਘੱਟ
ਨਹੀਂ ਇਹ ਤਾਂ
ਨਾ ਨਾ 450 ਰੋਜ਼ ਦੀ
400 ਅੱਛਾ
450 ਸੀਪੇ ਦੀ 10 ਵੱਧ ਗਈਆਂ।
10
ਅੱਛਾ।
ਨੋ।
9 ਜੁੰਟਾਂ ਵੱਧ ਗਈਆਂ ਸੀਪੇ ਦੀਆਂ ਬਿੱਲ ਆ ਗਿਆ ਬਾਈ 2300 ਰੁਪਿਆ
ਹਾਂ
ਰੋਜ਼ ਦੀ 10 ਯੂਨਿਟ ਹੈ।
ਏਸੀ ਕਿੱਥੇ ਛੱਡਦਾ ਤਾ ਝੂਠ ਖਾ
ਰੋਜ਼ ਦੀ 10 ਆ ਜਿੰਨੇ
ਸਮਝ ਲਾ ਤੂੰ 8
ਜਾਂਦਾ।
ਅੱਛਾ
ਵਰਤ ਦੋ ਛੱਡ ਦੇ।
ਜਿੰਨੇ ਦਿਨ ਪਰ ਤਬਦੀਲ ਕਰਤਾ ਉਹਨੇ ਦਿਨ ਮੰਨੇ ਜਾਣੇ। ਜੇ 50 ਦਿਨ ਦਾ ਤਾਂ 500 ਆ ਜੇ 40 ਦਿਨ ਦਾ ਤਾਂ 400 ਆ
50 ਦਿਨ ਦਾ ਆਇਆ ਤਾਂ 500 ਯੂਨਿਟ ਦੇ ਥੱਲੇ ਹੋਣੀ ਚਾਹੀਦੀ ਹੈ 40 400
ਉਹ ਠੀਕ ਆ ਹੁਣ ਤੁਸੀਂ ਲਾਈਟ ਦੇ ਹਿਸਾਬ ਦੀ ਵਰਤਦੇ ਜਦੇ ਉਂਗਲੀ ਮਾਰਦੇ ਆ ਕਿਹੜਾ ਪੁੱਛਦਾ ਤਾਂ
ਹੈਲੋ ਹਾਂ
ਨਹੀਂ ਹੁਣ ਵੀ ਵਰਤੋਂ ਤਾਂ ਜ਼ਿਆਦਾ ਹੀ ਹੁੰਦੀ ਆ ਲਾਈਟ ਦੀ ਮੰਨ ਕੇ
ਠੀਕ ਆ ਹੁਣ
ਬੋਲਨੇ ਤੇ
ਚੱਲ।
ਨਹੀਂ ਜਿਹੜਾ ਬੰਦਾ ਕਾਰੀਗਰ ਆ ਗੱਲ ਲਿਆ ਦੇਣਾ ਹੈ?
ਬਾਈ 500 ਯੂਨਿਟ ਤਾਂ ਹੁਣ ਵੀ ਫੂਕ ਹੁੰਦੀ ਹੈ
ਉਹ ਹੁਣ ਤੁਸੀਂ ਮੇਰੀ ਕਿ ਤੁਸੀਂ ਕਿਆ ਫੂਕਣੀ ਹੈ? ਸਾਰੇ ਦਿਨ ਇੱਥੇ ਮੋਟਰ ਬੈਠਾ ਰਹਿਣਾ।
ਉਹ ਨਹੀਂ ਜਿੱਕਣਾ ਹੋਰ ਹੋਰ ਘਰਾਂ
ਉਰੇ ਦਾ ਤਾਂ ਫਾਇਦਾ ਇਹ ਘਰਾਂ
ਫੇਰ ਘਰਾਂ ਵੀ ਕਿਤੇ ਇਕੱਲਾ ਪੱਖੇ ਥੱਲੇ ਬੈਠਾ ਰਹਿੰਦਾ ਹੈ।
'ਚ।
ਉਹ ਸਾਰੀ ਥੋੜਾ ਮੋਟਰਾਂ 'ਤੇ ਬੈਠਦੇ ਆ।
ਜੇ ਹੁਣ ਤੂੰ ਘਰ ਆ ਗਿਆ ਹੁਣ ਇਹਦਾ ਘਰ ਦਾ ਘੋੜਾ ਚੱਕਿਆ ਹੋਇਆ।
ਆਪਾਂ ਹੀ ਬੈਠਦੇ ਆ ਬਾਕੀ ਕਹਿੰਦੇ ਅਸੀਂ
ਹਾਂ
ਬਾਈ ਸਾਹਿਬ ਨੇ ਕੂਲਰ ਲਵਾ ਲਏ ਹੁਣ ਬੜਬੜ ਲੈ ਲੇ।
ਏਸੀ ਲੱਗੇ ਪਿਆ। ਬਿੱਲ ਤਾਂ ਆਉਣਾ ਹੀ ਯਾਰ ਆਹੀ ਗਰਮੀ ਵਾਲੇ ਤੌਰ ਤੇ ਦੋ ਬਿੱਲ ਮੈਂ ਤਾਂ ਐ ਹੈਰਾਨ ਆ ਵੀ ਥੋਤੇ ਗਰਮੀਆਂ ਦੇ ਬਿੱਲ ਨਹੀਂ ਦੇ ਹੁੰਦੇ।
ਮੈਨੂੰ ਗਰਮੀ
ਬਾਕੀ ਆ ਭਗਵੰਤ ਮਾਨ ਨੇ ਫਾਇਦਾ।
ਕਰਿਆ ਹੋਇਆ।
ਹਾਂ ਦੋ ਬਿੱਲ ਤਾਂ ਦੇ ਹੀ ਸਕਦੇ ਆ
ਆਹ ਦੋ ਮਹੀਨੇ ਤਿੰਨ ਮਹੀਨੇ ਸਾਲਾ ਬਿੱਲ ਦੇ ਦੋ ਤਾਂ ਕਿਆ ਏ।
ਆ ਦੋ ਮਹੀਨੇ ਦੋ ਦਿਨ ਦੋ ਤਿੰਨ ਤਾਂ ਦੇ ਸਕਦੇ ਤੁਸੀਂ
ਜੇ ਇਹ ਵੀ ਨਾ 2 ਮਹੀਨੇ ਦਿੱਤੇ ਫਿਰ ਤਾਂ ਠੱਪ ਹੋ ਜੂ ਮਹਿਕਮਾ ਇੰਨਾ ਕੁ
4 ਮਹੀਨੇ ਦਾ
ਆਹ
ਤਾਂ ਕਰੋ ਕਿਰਪਾ ਵੀ ਉਹ ਵੀ ਚੱਲਦੇ ਰਹਿਣ।
ਉਹੀ ਤਾਂ ਹੈ।
ਦੋ ਤੇ ਦੋ ਯਾਰ।
ਜ਼ਿਆਦਾ ਲੋਡ ਵੀ ਨਾ ਪਾਓ ਉਹਦੇ ਪਰ।
ਦੋ ਬਿੱਲ ਤਾਂ ਚਾਹੀਦੇ ਇੰਨਾ ਕਿ ਦਸਾਉਂ ਤਾਂ ਕੱਢਣਾ ਚਾਹੀਦਾ।
ਇੰਨਾ ਵੀ ਲੋੜ ਦਾ ਪਾਓ ਵੀ ਭਾਂਡੇ ਵਿਕ ਜਾਣ ਉਹਨਾਂ ਦੇ।
ਇੰਨਾ ਕਿ ਦਸਾਉਂ ਤਾਂ ਚਾਹੀਦਾ।
ਹਾਂ।
ਤਿੰਨ ਮਹੀਨੇ ਬਿੱਲ ਦੇ ਦੂੰਗਾ ਕੋਈ ਬੜੀ ਗੱਲ ਨਹੀਂ ਹੈਗੀ।
ਕੋਈ ਗੱਲ ਨਹੀਂ ਦੋ ਬਿੱਲ ਆਉਣੇ ਆ 4 ਮਹੀਨੇ ਦੇ ਯਾਰ।
ਦੋ ਆਉਣੇ ਆ ਦੋ ਆਉਣੇ ਗਾਹਾਂ
ਫੇਰ।
ਸਾ ਕਿਸੇ ਨੂੰ ਨੀ ਆਇਆ ਸਾਲਾ
ਉਹ ਗਾਹਾਂ ਮੀਂਹ ਜਿਹਾ ਪਏ ਤੇ ਫਰਕ ਪੈ ਜਾਣਾ
ਫਿਰ ਇੱਕ ਹੋਰ ਵੀ ਆ ਇਹ ਬਿੱਲ ਪੂਰੀਆਂ ਯੂਨਿਟਾਂ ਮਹਿੰਗੀਆਂ ਦਾ ਨਹੀਂ ਆਉਂਦਾ ਹੈਗਾ।
ਉਹ ਸਾਹਿਬ ਨੂੰ ਬੰਦਾ ਆ ਗਿਆ ਉਹ ਬਿੱਲ ਲੱਗਿਆ
ਗੱਗੇ ਆ ਜਾ ਗੱਗਾ ਤੇ ਦੂਰ ਤੋਂ ਟੁੱਟ ਗਿਆ ਰਾਤ ਦਾ ਲੈਟ ਦਾ ਕੁੱਟਿਆ ਵੇ
ਜੱਗਾ ਰਾਤ ਦਾ ਲਾਈਟ ਨੇ ਕੁੱਟਿਆ ਵੇ ਪੁੱਛ ਲੈ 12 ਵਜੇ ਤੱਕ ਫਿਰੀ ਗਿਆ ਇਹ।
ਗੱਗੇ ਬਹੁਤ ਹੁਣ ਰਾਤ ਖਤਮ ਹੋਈ ਹੈ
ਉਹ ਭਾਈ ਰਾਤ ਦਾ ਕੋਈ ਫਿਊਜ਼
ਰਾਤ ਤਾਂ ਬਾਈ ਕੂਲਿੰਗ ਬਹੁਤ ਕਰੀ ਏਸੀ ਨੇ।
ਮੈਂ ਤਾਂ ਕਹਿੰਦਾ ਬੰਦਾ ਰੱਖ ਲੋ
ਬੰਦੇ ਹਰਾਮੀ ਆ ਆਪ ਹੀ ਲਾਈਟ ਪਰ ਸਾਡੀ ਨਾ ਭਜਾਉਂਦੇ ਤੇ
ਉਹ ਰਾਤ ਤਾਂ ਕੂਲਿੰਗ ਬਹੁਤ ਕਰੀ ਏਸੀ
ਬਿਨਾਂ ਸੌਣਾ ਨਾ ਸੌਣ ਦੇਣਾ।
ਮੈਂ ਗਿਆ ਜਾ ਕੇ।
ਉਹ ਦਲਵੀਰ ਕਹਿੰਦੇ ਰਾਤ ਰਜਾਈ ਲੈ ਕੇ ਪਿਆ ਕਹਿੰਦਾ ਕੂਲ ਕੇ ਬਾਤ ਕਰੀ।
ਬਹੁਤ
ਬਹੁਤ ਕੂਲਿੰਗ ਕਰੀ ਜੀ ਦੋ ਏਸੀ ਨੇ।
ਆ ਦੇਖ।
ਸੀਸਿਆਂ 'ਤੇ ਬਰਫ
ਆ ਸਾਹ ਨਹੀਂ ਆਉਂਦਾ ਕਿਸੇ ਬੱਸ ਨੂੰ ਬਾਹਰ ਮਾ ਮੱਛਰ ਹੁੰਦੀ ਆ ਵੱਡੇ ਅੰਦਰ ਆ- ਅੱਗ ਪਵੇ।
ਮੇਰੀ ਗੱਲ ਸੁਣ ਲਓ ਸਾਰੇ ਉੱਠਣੇ ਨਾਲੋਂ ਪਿੰਡ ਇੱਕ ਬੰਦਾ ਹੀ ਰੱਖ ਹੁੰਦਾ ਰਾਤ ਨੂੰ ਡਿਊਟੀ ਪਰ। ਉੱਠ ਕੇ ਜਦ ਫਿਊਜ਼ ਲਾਉਣਾ ਪੈ ਜਦ ਫਿਊਜ਼ ਲਾਉਣਾ ਬਾਈ
ਪੰਜ ਦੇ ਵੀ ਲਾਉਣਾ 2 ਮਿੰਟ ਚ ਹੈਂ। ਗੱਲਾਂ ਸੁਣ ਲਾਈਦੀਆਂ
ਉਹ ਹੁਣ ਤਾਂ ਚੱਲ ਸੌਖੇ ਆ ਜਦੋਂ ਉੱਥੇ 8 ਘੰਟੇ ਵਾਲਾ ਉਹ ਲੱਗਿਆ ਵਾ ਹੁੰਦਾ ਤਾਂ ਉੱਥੇ ਰੇੜੇ ਪਰ ਜਾਂਦੇ ਤੇ ਫਿਊਜ਼ ਲਾਉਣ।
ਨਾ ਉਹ ਰੇੜੇ ਬੈਠ ਕੇ ਕਿਆ ਕਰਦੇ ਟੋਬੇ 'ਚ ਰੇੜੇ 'ਤੇ ਬੈਠ ਕੇ ਯਾਰ ਮੇਰੀ ਗੱਲ ਸੁਣ ਲਾ ਤੂੰ ਯਾਰ ਪੰਮੇ
ਪਾਣੀ ਖੜਾ ਹੁੰਦਾ ਉੱਥੇ ਟੋਬੇ ਕੋਲ।
ਹਾਂ
ਜੋਕਾਂ ਲੱਗ ਜਾਣੀਆਂ ਸਾਲੀਆਂ।
10 ਮੋਟਰਾਂ ਉਹਦੇ ਪਰ 100 ਦਾ ਟਰਾਂਸਫਾਰਮ ਤਾਂ ਦੋ ਪਿੰਡ ਭੈਣੀ ਮਾਲਾ।
ਹੂੰ
ਉਹ ਤੁਹਾਡੀ ਭੈਣ ਦੀ।
ਭੈ- ਦੇਖ ਲੈ ਤੂੰ ਭੈਣੀ ਮਾਲਾ ਦੋਏ ਪਿੰਡ 10 ਮੋਟਰਾਂ।
ਆ ਗਈ
ਆ ਕੋਈ ਨਹੀਂ ਰੱਖਦਾ
ਹਿਸਾਬ ਲਾ ਲਾ
ਹਾਂ ਹਾਂ ਕੋਈ ਨਹੀਂ
ਕੋਈ ਨਹੀਂ ਕੋਈ ਨੀ।
ਕੋਈ ਨੀ ਕੋਈ ਨੀ
ਕੋਈ ਨੀ
ਦੇਖ ਲੈ
ਕਿਆ ਹੋ ਗਿਆ ਤੁਹਾਨੂੰ ਹੁਣ ਸਾਨੂੰ ਸਾਨੂੰ ਹੁਣ ਮਿਲੀ ਚੀਜ਼ਾਂ ਇਹ
ਲੋੜ ਤਾਂ ਜੱਗੇ ਨਾਲ ਹੀ ਰਹੇ ਆ ਉਹ ਬਾਈ ਆਪਣੀ ਲਾਈਨ ਲੱਗਦੇ ਹੀ ਪਵਾ ਗਏ।
ਜੱਗੇ ਹੀ ਸਾਰੀ ਬਿਜਲੀ ਖਿੱਚ ਕੇ ਪੁੱਛ ਕੇ ਤਾਂ ਦੇਖੀ ਪਤਾ ਨਹੀਂ ਸਾਰੀ ਬਿਜਲੀ ਦੇ ਖਿੱਚ ਕੇ ਮਾਲਾ ਤੇ ਜਾਂ ਤਾਰ ਪਈ ਆ।
ਲੋੜ ਤਾਂ ਇਹੀ ਹੈ ਸਿੱਧਾ ਸਿੱਧਾ ਡਮਰੂ ਹੀ ਰੱਖਿਆ ਘਰ ਮੂਰੇ
ਨਜ਼ਾਰਾ ਬਾਈ ਉਹਦਾ।
250 ਆਉਂਦੀ ਹੋਣੀ ਜੱਗੇ ਦੇ ਤਾਂ
ਪਹਿਲਾਂ ਬਹੁਤ ਬੁਰਾ ਹਾਲ ਤਾ।
ਹੁਣ ਤਾਂ
ਕਿੰਨੀ ਆਉਂਦੀ ਅੱਗੇ?
ਹੁਣ ਤਾਂ 250 ਰਹਿੰਦੀ ਪ੍ਰੋਪਰ 49 ਵੀ ਨਹੀਂ ਹੁੰਦੀ।
ਹੁਣ ਤਾਂ ਜਾਂ ਦੋ ਏਸੀ ਹੋਰ ਲਾ ਲਵੇ ਹੁਣ ਤਾਂ ਡੰਗਰਾਂ ਨੂੰ ਵੀ ਲਾ ਦੋ ਦੁੱਖ
ਹਾਂ ਫੁੱਲ ਰਹਿੰਦੀ ਆ। ਪਹਿਲਾਂ ਤਾਂ ਬਹੁਤ ਲੋਕ ਕੱਢੀ 150
ਬਹੁਤ ਫਰਕ ਆ
ਉਹ 3 ਫੇਸ ਬੜਾ ਲਵਾ ਲਓ ਜੱਗੇ
170 ਕੂਲਰ ਨੂੰ ਡੱਕਾ ਕੋਲ ਰੱਖਿਆ ਹੋਇਆ ਦਾ ਪੱਖਾ ਘੁਮਾਉਣਾ ਪੈਂਦਾ ਦਾ
ਥ੍ਰੀ ਫੇਸ ਕਿੱਥੇ ਆ ਹੁਣ ਸਿੰਗਲ ਫੇਸ ਆ
ਹੂੰ
ਨਾ ਨਾ ਏਸੀ ਬੜਾ ਲਵਾ ਲਵੇ ਹੁਣ 3 ਫੇਸ ਇਹ ਸਾਰੇ ਡੰਗਰ ਡੁੰਗਰਾਂ ਨੂੰ ਵਿੱਚੇ।
ਦੂਆ ਜਿਹੜਾ ਪੈਪਾਂ ਵਾਲਾ
ਹਾਂ
ਹਾਂ ਜੁੰਟ 600 ਤੇ ਜਦੇ ਦੂਏ ਦਿਨ ਪਾਰ ਕਰ ਜਾਣੀ।
ਜਿੱਥੇ ਮੁ- ਅਹ
ਸਰਜੀਤ ਹਸਪੀਟਲ ਮੰਗੂ।
ਆ ਉਹੀ ਉਹੀ ਉਹੀ।
ਹਾਂ। ਮਿੰਟ ਪੰਜ ਨਹੀਂ ਲੱਗਣੇ ਹੈਗੇ ਜਾਂ 600
ਸਾਡੇ ਤਾਂ ਬਾਈ 120 ਤੀਹ ਆਉਂਦੀ ਬਸ ਐਨੇ ਵੀ ਚੱਲੀ ਜਾਂਦੀ
ਇੰਨੀ ਕਿ ਸਾਡੇ ਆਉਂਦੀ ਸੀ, ਬਹੁਤ ਤੰਗ ਤੇ
ਰਾਤ ਜਾਂ ਫਿਊਜ਼ ਉੜਿਆ ਉੱਥੇ ਉਹਨਾਂ ਨੇ ਫਿਊਜ਼ ਲਾਤਾ ਹੇਠਲਾ।
ਹਾਂ
ਉੱਪਰ ਲੜ ਗਿਆ ਉਹਤੇ ਬਾਅਦ ਡਿਮ ਹੋ ਗਈ ਲਾਈਟ 100 ਲਾਈਟ ਰਹਿ ਗਈ ਘਰਾਂ।
ਹੂੰ ਹੂੰ
ਹੂੰ
ਬਜਾਏ ਏਸੀ ਕਰੇ 100 ਮੈਂ ਜਦੇ ਉੱਠਿਆ ਪਹਿਲਾਂ ਏਸੀ ਬੰਦ ਕਰਿਆ ਚੱਲ ਉਹਤੇ ਬਾਅਦ ਮੈਂ ਉੱਠ ਕੇ ਉੱਥੇ ਤੁਰ ਕੇ ਲੰਘ ਗਿਆ ਉਹਨਾਂ ਕੋਲ ਮੈਂ ਕਿਹਾ ਵੀ ਤੁਸੀਂ ਫਿਊਜ਼ ਲਾਇਆ ਕਹਿੰਦੇ ਫਿਊਜ਼ ਲਾਤਾ ਬਈ ਉੱਪਰ ਲੜ ਗਿਆ ਮੈਂ ਵੀ ਘੋੜਾ ਦਾ ਕੱਢ ਦੋ ਪਿੰਡ 'ਚ ਤਾਂ ਤੁਸੀਂ ਡਿਮ ਕਰੀ ਵੀ ਸਾਰੇ 'ਚ ਲਾਈਟ।
ਹੂੰ ਹੂੰ ਉੱਪਰ ਲੜ ਹਾਂ ਹਾਂ ਸਾਡੂ ਪਾਣੀ
ਤਾਂ ਉਹਨਾਂ ਦੇ ਘੋੜਾ ਕਟਾਇਆ ਫੇਰ ਉੱਪਰਲਾ ਫਿਊਜ਼ ਲਾ ਕੇ ਤਾਂ ਫੇਰ ਚਲਾਈ। ਫੇਰ ਪੂਰੀ ਹੋਈ ਉਹੀ ਆਪਾਂ ਨੂੰ ਸਾਰੇ ਹੈ?
ਤੁਹਾਨੂੰ ਟਰਾਂਸਫਰ ਉਹੀ ਪੈਂਦਾ ਇਹਨੂੰ ਤੁਹਾਡੀ ਲਾਈਟ ਕਿੱਦਾਂ ਪੂਰੀ ਫਿਰ? ਤੁਹਾਡੀ ਲਾਈਟ ਕਿੱਦਾਂ ਪੂਰੀ?
ਮੂਰੇ ਘਰ
ਅਸੀਂ ਸਭ ਤੇ ਮੂਹਰੇ ਦਾ ਘਰ ਪੈਂਦੇ ਚੌਥਾ ਨੰਬਰ ਤਾਂ ਹੈਗਾ ਸਾਡਾ।
ਇਹਨਾਂ ਦੀ ਲਾਈਟ ਪੂਰੀ ਆਉਣੀ ਮੂਰੇ
ਆ ਡਾਇਰੈਕਟ ਤਾਰ ਪਾਉਣਾ ਹੁਣ
ਹਾਲਾਤ ਸੁਣ ਲਓ ਆਪਣੇ ਜੇ ਰੋਜ਼ ਦੋ ਬਾਲਟੀਆਂ ਪਾਣੀ ਦੀ ਪਾ ਕੇ ਜਾਇਆ ਕਰੋ। ਚਲੋ ਚੱਲਦਾ ਵਧੀਆ ਉਹ।
ਕਿਹੜਾ?
ਆਹਾ
ਅਰਥ ਵਿੱਚ ਅਰਥ ਚ। ਅਰਥ ਚ ਪਾਣੀ ਪਾਉਂਦੇ ਇਹਦੇ
ਹਾਂ ਰੋਜ਼ ਪਾ ਕੇ ਜਾਇਆ ਕਰੋ ਪਾਣੀ।
ਮੀਂਹ ਪੈਣੇ ਕਰਕੇ ਅਰਥ ਨਹੀਂ ਪੂਰੇ ਹੋ ਰਹੇ।
ਜੱਗੇ ਨਾਲ ਇਹਦਾ ਟੂਟੀ ਲੱਗੀ ਵੀ ਹੈ ਟ੍ਰਾਂਸਫਾਰਮ ਦੀ ਜਨਮ ਇਹ ਤਾਂ ਪਾਣੀ ਪੈਂਦਾ ਹੀ ਹੈ।
ਅਰਥ ਨਹੀਂ ਪੂਰੇ ਹੁੰਦੇ ਤਾਰਾਂ ਦਾ ਦੇਖ ਲੈ ਕਿੱਕਣ ਲਟਕਦੀਆਂ
ਅਰਥ ਨਹੀਂ ਪੂਰੇ ਹੋ ਰਹੇ ਆ ਵੀ
ਹੱਥ ਨਹੀਂ ਪੂਰੇ ਹੋ ਰਹੇ
ਜੱਗੇ ਨੂੰ ਤਾਂ ਲੋੜ ਹੀ
ਦਿੱਕਤ ਜ਼ਿਆਦਾ ਆ ਰਹੀ ਆ
ਦੋ ਬਾਲਟੀਆਂ ਪਾ ਕੇ ਜਾਇਆ ਕਰੋ ਪਾਣੀ ਦੀਆਂ।
ਕਨੈਕਸ਼ਨ ਛੱਡ ਦਿੰਦਾ।
ਹੈ?
ਛੱਡ ਦਿੰਦਾ
ਹਾਂ ਅਰਥ ਚ
ਕਰਦੀ ਆ ਕਦੇ ਵਿਚਾਰੀ ਵਿੱਚ ਹਵਾ ਪੈ ਗਈ ਉਹਦੇ ਵੀ।
ਗਰਮੀ ਤਾਂ ਦੇਖ ਲੈ।
ਵਾਹਿਗੁਰੂ
ਮੀਂਹ ਪਏ ਤਾਂ ਸਭ ਕੁਝ ਪੂਰਾ ਹੋ ਜਾਣਾ।
ਗੱਗਾ ਐ ਫਿਰੇ ਰਾਤ ਸੀਗਾ ਲੈ ਵੀ ਗੱਗੇ ਦਾ ਔਖਾ ਸਾਡਾ ਤਾਂ ਸਰ ਜਾਣਾ ਤੁਸੀਂ ਔਖਾ ਸੌਖਾ ਚਲਾਓ।
ਮੈਨੂੰ ਕੁਛ ਨਹੀਂ ਮੈਂ ਤਾਂ ਬਾਹਰੇ ਪੈਣਾ ਹੁੰਦਾ। ਤੁਸੀਂ ਆਪਣਾ ਦੇਖੋ ਏਸੀਆਂ ਵਾਲੇ।
ਇਹਦਾ ਸਾਲਾ ਏਸੀ ਵੀ ਨੀ ਚੱਲਦਾ।
ਇਹਨੇ ਤਾਂ ਏਸੀ ਜੇ ਪੈਣਾ ਤਾਂ ਚੱਲਦਾ ਨਹੀਂ ਹੈਗਾ ਬਸ ਤਾਂ ਆਹ ਏ।
ਉਹ ਜੇ ਨਾ ਇੱਧਰ ਟਰਾਂਸਫਾਰਮ ਲੱਗ ਜਾਵੇ ਉੱਥੇ।
ਤੁਹਾਡੇ ਧਰਮਸ਼ਾਲਾ ਕੋ
ਜਿੱਥੇ ਆਪਣੇ ਧਰਮਸ਼ਾਲਾ ਕੋਲ
ਧਰਮ ਵਾਲਾ ਨਹੀਂ ਪਤਾ ਕੀ ਚੱਕਰ ਆ ਆਹੀ ਟਰਾਂਸਫਾਰਮ 100 ਦਾ ਹੋ ਜਵੇ। ਉਹ ਮੋੜ ਤਾਂ ਕਿਹਦੇ ਕਹਿੰਦੇ ਜੁੜ ਜਵੇ ਬਸ।
ਨਾ ਨਾ ਨਾ।
ਆਹ ਚੱਲਣਾ ਰਿੰਗ ਦਾ
ਨਹੀਂ ਬਾਈ ਆ ਸਾਡੀ ਨੇ।
ਐ ਨਹੀਂ ਐਵੇਂ
ਇਹ ਕੰਮ ਗੜਬੜ
ਨਾ ਨਾ ਆਏ ਆਏ ਚਾਹੀਦਾ ਹੁਣ ਏਦਾਂ ਹੀ ਆ ਇਹ
ਬਣਨੀ ਹੈਗੀ
ਚੱਲਣਾ ਤਾਂ ਇੱਕਣਾ ਹੀ ਹੈ 100 ਦਾ ਰੱਖ ਹੋਣਾ ਇਹ ਇਹ 100 ਦਾ ਘਰ ਹੋਣਾ।
ਜੇ ਹੋ ਗਿਆ ਤਾਂ ਹੋਣਾ ਏਦਾਂ ਹੀ ਆ ਉਸ ਘਰ ਇੱਧਰ ਡਿਵਾਈਡ ਹੋਣੇ ਆ।
ਉਹ ਬਾਈ ਐਨੇ ਘਰ ਨਾ ਪਾ ਦਿਓ ਇਹਦੀ ਲਾੜ ਜਿਹੜਾ ਉਹ ਲਾਟ ਜੀ ਨਿਕਲੀ ਸਾਡੇ ਘਰਾਂ ਕਿੰਨੀ ਜਾ ਕੇ
ਉਹਦਾ ਯਾਰ ਹੁਣ ਮੇਰੀ ਹੁਣ ਗੱਲ ਗੱਡਾ ਦਾ ਫਾਰਮ ਸਾਡੇ ਵਾਲਾ ਇਹਨੇ ਲਾਈਟ ਪੂਰੀ ਆਉਂਦੀ ਮੂਹਰੇ ਤੇ ਮੂਹਰੇ ਸਾਡਾ ਘਰ ਦੂਰ ਪੈ ਜਾਂਦੇ ਆ।
ਹਾਂ
ਹਾਂ ਇਹ
ਲਾਸਟ ਮਾ ਆ ਜਾਂਦੇ ਆ।
ਸਾਡਾ ਇੱਧਰ 100 ਦਾ ਰੱਖ ਕੇ ਸਾਡੇ ਘਰ ਇੱਧਰ ਜੋੜ ਹੋਣੇ ਨਾਲ
ਐ ਗੱਲ ਚ ਨਾਮੀ ਬਰੋ ਇਹ ਹੂੰ ਕਹਿਤੀ ਹੋ ਵੀ ਸਕਦਾ ਇਹ।
ਜੂਨ ਜ- ਜੇ
ਆ ਦੋ ਦਿਨ ਆ ਦੋ
ਉਹ ਤੁਸੀਂ ਟਰਾਂਸਫਾਰਮ ਕਹੋ ਹੋਰ ਰੱਖੋ ਬਈ
ਜੂਨ ਆ ਗਿਆ।
ਦਿਨ ਹੋਰ ਆ ਵੋਟਾਂ ਤੇ ਪਹਿਲਾਂ ਪਹਿਲਾਂ ਰਖਾਉਣਾ
ਇਹਨਾਂ ਵੱਲੋਂ ਵਿੱਚ
ਸਾਰਾ ਪਿੰਡ ਦੇ ਚਾਰ ਹਿੱਸਿਆਂ ਵਿੱਚ ਵੰਡ ਹੋ ਜਾਣਾ।
ਰਖਾ ਲਓ ਹੋ ਐ ਬਾਈ
ਸਾਰਾ ਪਿੰਡ ਚਾਰ ਹਿੱਸਿਆਂ 'ਚ ਵੰਡ ਹੋ ਜਾਣਾ
ਅੱਜ ਦਾ ਹੀ ਦਿਨ ਆ।
ਹੁਣ ਕਿੱਥੇ ਹੋਣਾ ਹੁਣ ਤਾਂ ਕੰਮ ਖਤਮ ਹੈ।
ਅੱਜ ਦਾ ਦਿਨ ਇਹ ਆ ਅੱਜ ਧਰਨਾ ਲਾ ਲਓ ਰਖਾ ਲਓ ਜਿਹੜਾ ਨਹੀਂ ਵੋਟਾਂ ਪੈ ਗਈਆਂ ਤੇ ਕਿਸੇ ਨੇ ਨਹੀਂ ਪੁੱਛਣੇ।
ਹੂੰ
ਮੈਂ ਕਿਹਾ ਦਿਖਾ ਲਓ ਕੱਲ ਨੂੰ ਰੌਲਾ ਪਾ ਕੇ ਲੈ ਰੱਖੋ ਭਾਈ ਵੋਟਾਂ
ਕਹੇ ਸਾਡਾ ਟ੍ਰਾਂਸਫਾਰਮਰ ਰੱਖੋ ਵੋਟਾਂ ਪਾਉਣ ਤਾਂ ਜਾਉਂਗੇ ਕੱਲ ਨੂੰ ਸਾਰੇ
ਹਾਂ
ਨਾ ਪਾਉਣ ਜਾਣਾ ਸੀ ਤਾਂ
ਜਣੇ
ਆ ਲੱਦੀ ਖੜੇ ਸਮਾਨ ਉਹ
ਉਹ ਮੈਂ ਤਾਂ ਪੰਜ ਹੈ ਤਾਰ ਹੁਣ ਸਿੱਧੀ ਪਾਣੀ ਆ ਕਿੱਥੇ।
ਬਸ।
ਹਾਂ
ਸਿੱਧੀ ਗੱਲ ਹੈ
ਅੱਜੇ ਦਿਖੜੇ ਆ ਭਾਈ ਡੱਡੂ।
ਮੈਂ ਕਹਿੰਦਾ ਉੱਥੀ ਤੇ ਇੱਕ ਸਿੱਧੀ ਤਾਰ ਆਪਣੀ ਖੰਭਿਆਂ ਪਰੇ ਲਿਆ।
ਅੱਜ ਦੇ ਬਾਅਦ ਗੈਪ ਸਾਰੇ
ਹੋਰ ਕਿਆ। ਖੰਬੇ ਖੰਬੇ ਭਰਨੀ ਆਪਣੇ ਘਰ ਨੂੰ ਆਉਣੀ ਆ।
ਉਹ ਆਓ ਵੀ ਖੰਭਿਆਂ ਖੰਭਿਆਂ ਪਰੇ
ਹੈ Pamma Bai
ਕੋਈ ਉਹ ਸਮਾਜ ਸੇਵਾ ਕੋਈ ਨਹੀਂ ਮੇਰੇ ਕੋਲ।
ਲਿਆ ਕੇ ਘਰਾਂ ਪਾ ਲਾ ਹੈ?
ਸਮਾਜ ਸੇਵਾ ਕੋਈ ਨਹੀਂ ਮੇਰੇ ਕੋਲ।
ਸਾਨੂੰ ਤਾਂ ਲੋੜ ਹੀ ਨਹੀਂ।
ਬਸ ਬਸ ਕੋਈ ਉਹ ਨਹੀਂ ਸਿੱਧਾ ਇੱਕ ਇੱਕ ਘਰ ਨੂੰ ਚੱਲਣੀ ਮੇਰੇ ਨੂੰ ਬਸ।
ਹੈ Pamma Bai ਜਿਹੜੇ ਬਰਸਾਤੀ ਡੱਡੂ ਨਿਕਲਦੇ ਅੱਜ ਦੇ ਦਿਨ ਦਿਖਣੇ ਬਸ।
ਹੂੰ ਕੱਲ ਹਟ ਲਈ ਸ਼ਾਮ ਨੂੰ 5 ਵਜੇ।
ਆਹ ਕੋਈ ਬੱਟਾਂ ਬਹਿ ਕੇ ਰੋਟੀ ਖਾਂਦਾ।
ਫੋ-
5 ਵਜੇ
ਹੈ।
ਫੋ- ਫੋਨ ਆਉਣ ਤੇ ਤਾਂ ਹਟਦੇ ਨਹੀਂ ਅੱਜ ਵੀ ਆਈ ਜਾਂਦੇ
ਫੋਨ ਆਈ ਜਾਣੇ ਕੱਲ ਤੱਕ ਰਾਤ ਇੱਕ ਬਾਈ ਮਿਲਿਆ ਕਹਿੰਦਾ ਯਾਰ ਬਹੁਤ ਔਖਾ ਹੋ ਗਿਆ।
ਫੋਨ ਆਈ ਜਾਣਾ
ਮੈਂ ਬਾਈ ਕਿਆ ਹੋ ਗਿਆ? ਉੱਥੇ ਦੁਕਾਨ 'ਚ ਗੱਲਾਂ ਮਾਰਦਾ ਤਾ। ਕਹਿੰਦਾ ਯਾਰ 5 ਵਜੇ ਠੇਕੇ ਬੰਦ ਹੋ ਗਏ ਕਹਿੰਦਾ।
ਹੂੰ
ਕਹਿੰਦਾ ਮੇਰੇ ਤੇ ਬੋਤਲਾਂ ਨਹੀਂ ਲੈ ਹੋਈਆਂ ਕਹਿੰਦਾ ਲੈ।
ਇਹ ਤਾਂ ਇਹ ਤਾਂ ਇਹ ਤਾਂ ਚਲੋ ਇਹ ਇਹ ਤਾਂ ਹਮ ਹਮਦਰਦ ਹੈਗੇ ਅਸੀਂ ਵੀ ਨਾਲ
ਇਹ ਬਾਈ ਇਹ ਆਮ ਪਬਲਿਕ ਨੂੰ ਤੰਗ ਕਰਨ ਵਾਲੀ ਗੱਲ ਆ ਇਹ ਕਦੇ ਬੰਦ ਆ?
ਇਹ ਬਾਕੀ ਇਹ ਗੱਲ ਖਰਾਬ ਆ ਗਲਤ ਗੱਲ ਆ
ਹਾਂ
ਦੋ ਦਿਨ ਪਹਿਲਾਂ ਹੀ ਕਹਿੰਦਾ ਠੇਕੇ ਬੰਦ ਕਰਤੇ ਯਾਰ ਕਹਿੰਦਾ
ਦੇਖ ਜਿਹੜੇ ਦਾ ਉਹ ਵਾਲੇ ਆ ਵੋਟਾਂ ਵਾਲੇ ਆ ਉਹਨਾਂ ਦਾ ਆਪਣੀ ਫ੍ਰੀ ਚਲਾਈ ਜਾਣੀ ਆ।
ਹਾਂ।
ਠੇਕੇ ਪਤਾ ਬੰਦੇ ਨੇ ਪੈਸੇ ਦੇ ਕੇ ਲੈਣੀ ਆ।
ਉਹੀ ਗੱਲ ਹੈ।
ਇਹ ਤਾਂ ਹੀ ਬੰਦ ਕਰਦੇ ਆ ਵੀ ਉਹ ਸਾਡੇ ਕੋਲ ਨੂੰ ਆਉਂਗੇ ਵੀ ਅਸੀਂ ਦਊਂਗੇ ਇਹ ਬਾਈ ਇਹ ਚ ਵੀ ਬਹੁਤ ਆ ਰਾਜਨੀਤੀ ਇਹ ਠੇਕੇ ਬੰਦ ਕਰ ਦਿੰਦੇ ਆ ਹੁਣ
ਕੱਲ ਮੈਂ ਕਹਿੰਦਾ ਨਦੀ ਵਾਲੇ ਠੇਕੇ 'ਤੇ ਸ਼ਰਾਬੀ ਧਰਨਾ ਲਈ ਬੈਠੇ ਤੇ ਜੱਗਾ ਕਹਿੰਦਾ ਉੱਥੇ ਧਰਨਾ ਲਾਇਆ ਹੋਇਆ ਕਹਿੰਦਾ ਸ਼ਾਮ ਨੂੰ
ਬਹੁਤ ਘੱਟ ਦਾ ਠੇਕੇ ਪਰ ਅੱਜ
ਦੋ ਦਿਨ ਜਿਹੜਾ ਰੋਜ਼ ਪੀਂਦਾ ਉਹਨਾਂ ਨੇ ਆਪੇ ਵੋਟਾਂ ਵਾਲੇ ਕੋਲ ਜਾਣਾ ਵੀ ਦੋ।
ਘੱਟ ਹੋਣਾ ਹੀ ਆ ਪਤਾ ਕਿੰਨੀ ਡਿਮਾਂਡ ਚੀਜ਼ ਆ ਉਹ।
ਰੋਟੀ ਬਗੈਰ ਖਾ ਲੂ ਬੰਦਾ ਇਹਦੇ ਬਗੈਰ ਨਾ ਸਰਦਾ।
ਦੋ ਦਿਨ ਦੇਖ ਲਾ।
ਦੋ ਦਿਨ ਪਹਿਲਾਂ ਬੰਦ ਕਰਤੇ ਅਸਲ 'ਚ।
ਬਾਜੀ ਬਸ।
ਅੱਜ ਦਾ ਦਿਨ ਹੀ ਬੰਦ ਰਹਿਣੇ ਕੱਲ੍ਹ ਨੂੰ ਵੀ ਰਹਿਣੇ ਆ
ਰਾਤ ਬਰਾਤ ਦੇ ਦੇਣੇ ਖੋਲ ਕੇ ਹਨੇਰੇ 'ਚ।
ਪਤਾ ਨਹੀਂ ਧਰਨਾ ਲਾਈ ਬੈਠੇ ਤੇ 20 ਜਣੇ ਖੜੇ ਹੋਣ ਠੇਕੇ ਮੂਹਰੇ
ਅੱਛਾ ਚਾਰ ਨੂੰ ਫੇਰ ਆ ਉਹ ਆਇਆ ਤਾਂ ਐ ਕਦੇ ਠੇਕੇ ਠੇਕਾ ਕਦੇ ਬੰਦ ਹੋਇਆ ਤਾਂ ਐ ਤਾਂ ਚੱਲੀ ਜਾਂਦੇ ਹੁੰਦੇ ਆ ਦੇਈ ਤਾਂ
ਹਾਂ ਉਹ ਸ਼ਟਰ ਥੱਲੇ ਨੂੰ ਦੇ ਦੇਣੀ ਉਹਨੇ ਪਿੱਛੇ ਨੂੰ।
ਬਹੁਤ ਜਣੇ ਖੜੇ ਤੇ ਠੇਕੇ ਮੂਹਰੇ
ਜਾਂਦੇ ਆ ਪਰ ਇਨਲੀਗਲ ਆ ਫੜੋਗੇ ਤਾਂ ਅੰਦਰ
ਅੱਛਾ
ਅੰਦਰ ਆ।
ਨਹੀਂ ਆ ਵੋਟਾਂ ਦੇ ਪਹਿਲਾਂ ਭਾਈ ਘਰ ਘਰ ਬੋਤਲਾਂ ਦੇ ਕੇ ਜਾਂਦੇ। ਵੀ ਭਾਈ ਸ਼ਰਾਬੀ ਦਾ ਔਖਾ ਯਾਰ।
ਹਾਂ ਹਾਂ ਨਾ ਠੀਕ ਆ। ਉਹ ਕਹਿੰਦੇ
ਜਿਹੜਾ
ਹੁਣ ਹਰੀ ਦਾ ਹਰੀ
ਸਾਡੀ
ਬੰਦੇ ਹੁਣ ਉਹ
ਦਾ ਔਖਾ ਹੋਇਆ ਵਿਚਾਰੇ ਦਾ
ਉਹ ਕਹਿੰਦੇ ਸਾਡੀ ਸਰਕਾਰ ਚੱਲਦੀ ਹੈ ਇਹਦੇ ਨਾਲ
ਜਿਹਨੇ ਰੋਜ਼ ਦਾ 200 ਕਮਾਉਣਾ ਉਹ ਜੋ ਪੀਣੀ ਦਾ ਰੂਹ ਤਾਂ ਜ਼ਿਆਦਾ ਔਖਾ।
ਉਹੀ ਗੱਲ ਹੈ।
ਉਹ
ਉਹ ਆਏ ਤਾਂ ਚੱਲ ਚਾਰ ਦਿਨ ਬ- ਛੱਡ ਕੇ ਵੀ ਦੇਖਣੀ ਚਾਹੀਦੀ ਆ।
ਨਹੀਂ ਨਹੀਂ ਬੰਮੇ ਸਭ ਸਭ ਦਾ ਸੋਚਣਾ ਪੈਂਦਾ ਸਾਨੂੰ।
ਫੇਰ ਐ- ਇੰਨਾ ਹੀ ਤੂੰ ਇਹੀ ਕਰਦਾ ਫਿਰ ਠੇਕੇ ਹੈਗਾ ਤੇ ਆ।
ਹਾਂ
ਠੀਕ ਹੈ ਕਰੋ ਬੰਦ ਠੇਕੇ ਫਿਰ।
ਹੂੰ
ਇਹ ਤਾਂ ਹੁਣ ਗਵਰਨਮੈਂਟ ਦੇ ਅੰਡਰ ਆ ਬਾਈ
ਆ ਚਾਰ ਦਿਨ ਵੀ ਤਾਂ ਆ ਚਾਰ ਦਿਨ ਵੀ ਤਾਂ ਨਹੀਂ ਖੋਲਣੇ ਹੈਗੇ। ਉਹੀ ਬੰਦ ਕਰ ਦੋ ਪੱਕੇ ਹੀ। ਜਦ ਤੈਨੂੰ ਨੇੜੇ ਤੇ ਦਾਰੂ ਮਿਲਣੀ ਨਹੀਂ ਹੈਗੀ ਤੇ ਪੀਣੀ ਕਾਤੇ ਫਿਰ?
ਅੰਡਰ ਗਵਰਨਮੈਂਟ ਦੇ
ਆਹੋ ਗੱਲ ਤਾਂ ਠੀਕ ਹੈ।
ਠੀਕ ਦਾਰੂ ਦਾ ਲੜਾ ਜੜਾਂ ਚ ਮਿਲਦੀ ਆ
ਹੁਣ ਉਹਦੇ ਤੇ ਦਾਰੂ ਮਿਲ ਤੈਨੂੰ ਮੋਹਾਲੀ ਮਿਲ ਦਾਰੂ।
ਹੂੰ ਦਾਰੂ ਕਰਕੇ ਤਾਂ ਦੇਸ਼ ਚੱਲਦਾ।
ਤੂੰ ਜਾਊਗਾ ਲੈਣ ਦਾਰੂ ਦਾ- ਉਹ ਠੇਕਾ ਕਿੱਥੇ ਆ ਆ ਠੇਕਾ ਨਾਲੇ
ਸਵਾਹ ਤਰੱਕੀ ਕਰਨੀ ਆ ਨੇ
ਹੂੰ
ਕਿਲੋਮੀਟਰ ਠੇਕਾ ਹਰੇਕ ਕਿਲੋਮੀਟਰ ਠੇਕਾ ਪੇ ਖੜਾ।
ਉਹ ਅੱਗੇ ਇਹ ਦੇਸ਼ ਨੇ ਸਵਾਹ ਤਰੱਕੀ ਕਰਨੀ ਤੁਹਾਨੂੰ ਫਿਰ ਪਤਾ ਚੱਲਦਾ
ਬੰਦਾ ਰ- ਬੰਦਾ ਰੋ- ਰੋਪੜ ਗਿਆ ਵਾ ਨਾ ਘਰ ਤੱਕ ਆਉਂਦਾ ਉਹਦਾ ਮੂਡ ਬਦਲ ਜਾਂਦਾ ਬੰਦੇ ਦਾ। ਛੇ ਛੇ ਠੇਕੇ ਲਾਤੇ ਬੰਦੇ ਨਹੀਂ ਪੀਣੀ ਹੈਗੀ ਤਾਂ ਹੀ ਬੰਦਾ ਪੀ ਲੈਂਦਾ।
ਨਾ ਆਪਣਾ ਦਾਦਾ ਆਪਣੀ ਹੱਡ ਵੀ ਤੀ ਦਾਦਾ ਏ। ਵੀ ਰੋਕੇ ਲੈ ਗੱਡੀ ਹੁਣ।
ਵੀ ਚੱਕ ਕੇ ਦਾਰੂ ਲੈਣ ਤੇ ਬਿਗਰੇ ਪੀ ਲੈਣੇ ਅੱਜ। ਆ ਮਖੌਲ ਦੀ ਗੱਲ ਨਹੀਂ ਸਹੀ ਗੱਲ ਆ ਇਹ।
ਬਾਈ ਅਸੀਂ ਤਾਂ ਕਾਹਨੂੰ ਸੁੱਕਾ ਜਾਣ ਦੇਣਾ ਠੇਕਾ ਹੈ
ਅਸੀਂ ਤਾਂ ਉਹ ਹਮਦਰਦੀ ਜਤਾਉਂਦੇ ਸਾਨੂੰ ਇੰਨਾ ਡੂੰਘੀ ਚ ਨਹੀਂ ਪਤਾ ਹੈ ਡੂੰਘਾਈ ਚ।
ਨਹੀਂ ਮੇਰੀ ਹੁਣ ਗੱਲ ਵੀ ਜੇ ਠੇਕਾ ਹੀ ਨਾ ਹੋਵੇ ਉਰੇ। ਮੰਨ ਲਾ ਉਰੇ ਵੀ ਇੱਕ ਰੋਪੜ ਇੱਕ ਇੱਕ ਠੇਕਾ।
ਆਹ ਛੇਤੀ ਲੈਣ ਨਹੀਂ ਜਾ ਸਕਦਾ ਬੰਦਾ।
ਤੂੰ ਲੈਣ ਜਾਣ ਸਕਦਾ ਠੇਕਾ।
ਪੱਕੀ ਗੱਲ ਆ।
ਆਪੇ ਆਪੇ ਇਹ ਕਰੂਗਾ
ਤਕੜਾ ਕਿਹੜਾ ਜਾਊਗਾ ਯਾਰ?
ਅਗਲਾ ਕਹਿੰਦਾ ਕਿਹੜਾ ਜਾਊਗਾ ਰੋਪੜ ਇੰਨੀ ਦੂਰ?
ਬੰਦਾ ਵੀ ਛੱਡ ਪਰਾਂ ਯਾਰ ਕੋਈ ਖਾਸ ਪ੍ਰੋਗਰਾਮ ਦਿਨ ਹੋਊਗਾ ਉਦੋਂ ਮੈਂ ਜਾਊਗਾ ਲੈਣ ਭਾਈ ਇੱਕ ਦਿਨ।
ਆ ਹੁਣ ਦੇਖ ਲੈ 10 ਦਿਨ ਚ ਕਿੰਨਾ ਕੁਝ ਦੇਖ ਲਿਆ। ਕੋਈ ਰਾਸ ਵਾਲੇ ਉਹ ਵਿੱਚ ਲਾ ਰਿਹਾ ਏ ਦੇਖਿਆ?
ਹੂੰ
ਕੋਈ ਗੱਡੀ 'ਚ ਬੈਠਾ ਰੋਟੀ ਖਾ ਰਿਹਾ ਕਿ ਫੁੱਦੂ ਕਿਹਨੂੰ ਬਣਾ ਰਹੇ ਆ ਦੱਸ? ਅਸੀਂ ਰੋਜ਼ ਖਾਂਦੇ ਰੋਟੀ ਵੱਟਾ ਬੈਠ ਕੇ ਸਾਨੂੰ ਤਾਂ ਕਦੇ ਗਿਆ ਨਹੀਂ ਕਿਸੇ ਨੂੰ।
ਇਹ ਰਾਜਨੀਤੀ ਆ ਇਹ।
ਆਹ
ਅੱਜ ਦੇ ਬਾਅਦ ਤੈਨੂੰ ਕਿਸੇ ਨੇ ਬੱਟਾ ਵੀ ਨਹੀਂ ਰੋਟੀ ਖਾਣੀ ਕਿਸੇ ਨੇ ਕੁਝ ਨਹੀਂ ਕਰਨਾ।
ਕਿਸੇ ਨੇ ਨਹੀਂ ਦੇਖਣਾ ਹੈਗਾ ਸਭ ਉਹੀ ਆ ਬਾਈ
ਸਭ ਆਪਣੇ ਆਪਣੇ ਦਫ਼ਤਰਾਂ 'ਚ
ਓਏ ਦੋ ਪੇਜ ਆ ਹੁਣ ਨਵੇਂ ਨਵੇਂ ਦੋ ਪੇਜ ਆਉਣੇ ਹੁਣ।
ਬਸ ਹਾਂ
ਇਹ ਤਾਂ ਇਹ ਭੱਜ ਗਏ ਬਾਹਰਲੇ ਮਨਾਲੀ ਕਿਨੀ ਨੂੰ ਸਭ। ਠੰਡੇ
ਇਹਦਾ ਬਾਅਦ ਹੁਣ
ਠੰਡੀ ਜਗ੍ਹਾ
ਨੂੰ ਵੀ ਥੋੜੀ ਗਰਮੀ ਆ
ਚਾਰ ਦੇ ਬਾਅਦ ਇਹਦਾ ਗੈਪ ਹੋਣਾ ਆਪਣੇ ਮਹਿਲਾ ਨੂੰ ਵੀ ਚੱਲੀਏ ਘਰ ਵੀ ਬਹੁਤ ਹੈ
ਤੁਹਾਡਾ ਬਾਈ ਕਾਕਾ ਆਪਣਾ ਇਹਨੂੰ ਸੋਚ ਸਮਝ ਕੇ ਪਾਓ।
ਹਾਂ ਵੋਟ ਪਾਓ ਜ਼ਰੂਰ।
ਹਾਂ ਪਾਓ ਜ਼ਰੂਰ।
ਵੋਟ ਨਾ ਰੱਖੋ ਵੋਟ ਪਾਓ ਜਿਹਨੂੰ ਜੀ ਕਰਦਾ
ਬੰਦਿਆਂ ਮਗਰ ਨਾ ਜਾਓ ਬੰਦੇ ਦੇ ਕੰਮਾਂ ਮਗਰ ਜਾਓ ਨਾ
ਪਾ ਕੇ ਆਓ
ਹਾਂ ਵੋਟ ਆਪਣਾ ਆਪਣੇ ਕਿ ਇਹੀ ਹੱਕ ਆ ਇਹਨੂੰ ਇਹਨੂੰ ਨਾ
ਕਿਆ ਦੇਣ ਆ ਉਹਦੀ ਪੰਜਾਬ ਨੂੰ
ਨਾ
ਰੱਖੋ। ਇਹਨੂੰ ਪਾਓ ਜਿਹੜਾ ਬੰਦਾ ਤੁਹਾਨੂੰ ਵਧੀਆ ਲੱਗਦਾ।
ਦੇਖ ਕੇ ਵਧੀਆ ਜਿਹੜਾ ਮਰਜ਼ੀ ਪਾਰਟੀ ਨੂੰ ਪਾਓ ਤੁਹਾਡੀ ਚੁਆਇਸ ਆ ਤੁਹਾਡਾ ਆਪਣਾ ਅਧਿਕਾਰ ਆ ਪਰ ਪਾਓ ਜ਼ਰੂਰ ਕੋਸ਼ਿਸ਼ ਕਰੋ ਤਾਂ ਹੀ ਰਿਜ਼ਲਟ ਆਉਣਾ ਇੱਕ ਇੱਕ ਵੋਟ ਗਏ
ਹਾਂ ਵੋਟ ਪਾਓ ਹੋਰ ਮੈਂ ਗੱਗੇ ਨੇ ਪਕਾਲੂ ਪੈਣੀ ਹੈ
ਮੈਂ
ਹੂੰ ਪਰਸੋਂ ਨੂੰ।
ਅੱਜ ਪਾਇਓ
ਮੈਂ ਤਾਂ ਦੇਖ ਵੋਟ ਪਾਉਣੀ ਆ ਐਨਓਟੀਏ ਨੂੰ ਪਾਉਣੀ ਯਾਰ।
ਪਰਸੋਂ ਨੂੰ ਆ ਜਾਂ
ਬਾਈ 2 ਤਰੀਕ ਨੂੰ ਕਿ ਪਹਿਲੀ ਨੂੰ ਆ
ਜਿਹਨੂੰ ਮਰਜ਼ੀ ਪਾ ਤੇਰੀ ਚੁਆਇਸ ਆ
ਇੱਕ ਨੂੰ ਆ ਯਾਰ ਇੱਕ ਨੂੰ ਆ ਬੰਮੇ ਯਾਰ
ਕੱਲ੍ਹ ਨੂੰ ਪੈਣੀ ਆ ਫਿਰ।
ਉਹ ਕੱਲ੍ਹ ਨੂੰ ਕੱਤੀਆਂ ਦਾ ਮਹੀਨਾ ਭਾਈ।
ਅੱਜ ਕੱਤੀ ਹੋ ਆ
ਕੱਤੀ ਅੱਜ ਆ ਸੁੱਤਾ ਪਿਆ
ਤੇ 31 ਉਹ ਅੱਜ
ਕੀ ਆ
ਪੰਮੇ
ਰਾ- ਰਾਤ ਜਾਗਦੇ
ਪੰਮੇ
ਕਿਆ ਹੋ ਗਿਆ
ਚਲੋ ਕੱਲ ਨੂੰ ਸਹੀ
ਦੀ ਲੱਗ ਗਈ ਓਏ
ਉਹ ਉਹ ਇਹਦੇ ਕੱਲ ਦਾ ਪਿਆ ਗਲਾਸ ਕਿਸੇ ਪਾਸੇ ਲੱਗਿਆ ਵਾ
ਉਹ ਗਲਾਸ ਨਹੀਂ
ਨਾ ਨਾ
ਉਹ ਕੱਲ ਦਾ ਗਲਾਸ
ਲੱਗਿਆ
ਪੰਮਾ ਰਾਤ ਨਹੀਂ
ਕਿਸੇ ਪਾਸੇ ਲੱਗਿਆ ਵਾ
ਰਾਤ ਦੀ ਗਰਮੀ ਨੇ ਖਰਾਬ ਕਰਿਆ ਵਾ ਕੰਮ।
ਗਿਣਦਾ ਹੈ ਓਏ
ਆਈ ਆਦਾ ਜਾਗਦਾ ਰਿਹਾ
ਇਹਦਾ ਅਸਰ ਹੈਗਾ ਅੱਜ ਵੀ
ਨੀਂਦ ਨਹੀਂ ਪੂਰੀ ਹੋਈ।
ਉਹ ਗਰਮੀ ਨੇ ਕੰਮ ਖਰਾਬ ਕਰਿਆ ਵਾ ਗਿਆ
ਰਾਤ ਜਾਗਦੇ ਨਹੀਂ ਕੱਢਤੀ
ਪੰਮਾ ਰਾਤ ਨੂੰ ਰਾਤ ਨਹੀਂ ਗਿਣਦਾ ਹੈ ਕੱਲ ਰਾਤ ਜਿਹੜੀ ਰਾਤ ਲੰਘੀ ਆ ਉਹ
ਹਾਂ
ਰਾਤ
ਜਾ ਕੇ ਤਾਂ ਕੱਢੀ
ਪਿਆ
ਜਾਗਦੇ ਨਹੀਂ
ਆ।
ਹੀ ਨਹੀਂ ਇਹ ਦਿਨ ਤਾਂ ਇਹਦੇ ਭਾਦਾ ਤਾਂ ਉਹ।
ਹਾਂ ਅੱਜ 31 ਨੂੰ 30 ਦੱਸੀ ਜਾਂਦਾ ਇਹ ਹਾਂ ਇਹ ਕਿਤੇ ਨਾਲ ਚੱਲਦਾ ਲੋਕਾਂ ਨੂੰ।
ਆਦਾ ਬੰਬਾ ਪਹਿਲੀ ਵਾਰ ਰੁਕਿਆ ਅੱਜ ਨਹੀਂ ਕਿੱਥੇ ਕਾਬੂ ਆਉਂਦਾ
ਅੱਜ ਪੰਮਾ ਕਾਬੂ ਆਇਆ।
ਉਹ ਮੈਂ ਘਰ ਰਾਤ 12 ਵਜੇ ਤੱਕ ਤਾਂ ਫਰੀ ਕੇ ਪੁੱਛ ਲੈ ਉੱਥੇ
ਓਏ ਓਏ
ਇਹ ਤਾਈ ਦਾ ਤਰੀਕੇ ਨਹੀਂ ਯਾਦ ਰਹੀ।
ਵੱਢੀ ਗਏ
ਓਏ ਓਏ ਨੀਂਦ ਦਾ ਸਾਰਾ ਨੀਂਦ ਦਾ।
ਇਹਨੇ ਤਰੀਕ ਨਹੀਂ ਯਾਦ ਰਹੀ
ਉਹ ਅਸੀਂ ਲਾ ਕੇ ਜੋੜ ਕੇ ਘਰ ਆਏ ਇਹ ਫੇਰ ਲਾਈਟ ਭੱਜ ਗਈ
ਪੰਜ ਮਿੰਟ ਬਾਅਦ ਫੇਰ ਉੱਠ ਗਿਆ
ਆਓ ਓਏ।
ਮੈਂ ਕੀ ਕੀਤਾ ਇਹ?
ਜਾ ਪਾਣੀ ਦੇਖ ਲੈ ਟੁੱਟ ਗਈਆਂ ਬੱਟਾਂ
ਚਲੋ।
ਚਲੋ ਠੀਕ ਹੈ ਜੀ ਵੋਟ ਜ਼ਰੂਰ ਪਾ ਕੇ ਆਇਓ ਜੀ ਸਾਰੇ
ਚੰਗਾ ਜੀ ਹਾਂ ਜੀ ਹਾਂ ਆਪਣਾ ਹੱਕ ਆਪਣਾ ਵਰਤ ਕੇ ਆਓ।
ਹੂੰ।